ਕਦੇ ਬਣੋ ਨਾ ਚਲਾਕ, ਦਿਲ ਰੱਖੋ ਨੇਕ ਪਾਕ, ਸਦਾ ਸਮਝੋ ਖੁਰਾਕ ਮਾਪਿਆਂ ਦੀ ਗਾਲ ਜੀ, ਰੱਖੀਏ ਮਲਾਪ ਸਦਾ ਵੀਰਾਂ ਨਾਲ ਜੀ।
ਆਓ ਹੋਵੇ ਮਾੜੀ ਮੋਟੀ ਗੱਲ, ਲਈਏ ਕਾਲਜੇ ਤੇ ਝੱਲ, ਗੁੱਸਾ ਹੁੰਦਾ ਘੜੀ ਪਲ, ਗੱਲ ਨੂੰ ਵਧਾਈਏ ਨਾ, ਰੁੱਸ ਕੇ ਪਤੀ ਦੇ ਨਾਲ ਪੇਕੇ ਜਾਈਏ ਨਾ।
ਉਹ ਦਿਲ ਰੱਖੋ ਨੇਕ ਪਾਕ, ਕਦੇ ਬਣੋ ਨਾ ਚਲਾਕ, ਸਦਾ ਸਮਝੋ ਖੁਰਾਕ ਮਾਪਿਆਂ ਦੀ ਗਾਲ ਜੀ, ਰੱਖੀਏ ਮਲਾਪ ਸਦਾ ਵੀਰਾਂ ਨਾਲ ਜੀ।
ਆਓ ਹੋਵੇ ਮਾੜੀ ਮੋਟੀ ਗੱਲ, ਲਈਏ ਕਾਲਜੇ ਤੇ ਝੱਲ, ਗੁੱਸਾ ਹੁੰਦਾ ਘੜੀ ਪਲ, ਗੱਲ ਨੂੰ ਵਧਾਈਏ ਨਾ, ਰੁੱਸ ਕੇ ਖਸਮ ਨਾਲ ਪੇਕੇ ਜਾਈਏ ਨਾ।
ਉਹ ਪੈਸੇ ਨਾਲ ਨਹੀਂ ਜਹਾਨ ਹੁੰਦੀ ਇੱਜ਼ਤਾਂ ਚ ਸ਼ਾਨ, ਦਿੱਤੀ ਰੱਬ ਨੇ ਜ਼ਬਾਨ, ਸਦਾ ਮਿੱਠਾ ਬੋਲੀਏ, ਪਰਦੇ ਦੀ ਗੱਲ ਨੂੰ ਕਦੇ ਨਾ ਫੋਲੀਏ।
ਆਹ। ਆਓ ਜਾਈਏ ਕਿਸੇ ਤੇ ਜੇ ਡੁੱਲ, ਕਦੇ ਟੁੱਕੀਏ ਨਾ ਬੁੱਲ, ਅੱਖਾਂ ਨੀਵੀਆਂ ਦਾ ਮੁੱਲ ਕਈ ਕਰੋੜ ਪੈਂਦਾ ਜੇ, ਚੋਰੀ ਦਾ ਸਮਾਨ ਲੁਕਿਆ ਨਾ ਰਹਿੰਦਾ ਜੇ।
ਉਹ ਚੰਗੀ ਹੱਕ ਦੀ ਕਮਾਈ, ਸਦਾ ਕਰੀਏ ਭਲਾਈ, ਆਖੋ ਸਦਾ ਭਰਜਾਈ ਸੱਜਣ ਦੀ ਨਾਰ ਨੂੰ, ਦੂਰੋਂ ਮੱਥਾ ਟੇਕੀਏ ਕਮੀਨੇ ਯਾਰ ਨੂੰ।
ਹੋ ਵੇਲੇ ਅਮਰ ਨਾ ਬਹੀਏ, ਰੁੱਝੇ ਕੰਮ ਵਿੱਚ ਰਹੀਏ, ਮੀਆਂ ਬੀਵੀ ਨੇ ਦੋ ਪਹੀਏ ਜ਼ਿੰਦਗੀ ਦੀ ਗੱਡੀ ਦੇ, ਐਵੇਂ ਇੱਕ ਦੂਜੇ ਚ ਨੀ ਖੋਟ ਕੱਢੀ ਦੇ।